ਮੈਂ ਤੁਹਾਡਾ ਜਸਵੀਰ ਸਿੰਘ ਕਨੌਲੀ, ਮਲਕਪੁਰ ਦਾ ਅਰਸ਼ਦੀਪ ਸਿੰਘ ਪੁੱਤਰ ਰਣਜੀਤ ਸਿੰਘ, ਜੋ ਕਿ ਲੈਫਟੀਨੈਂਟ ਭਰਤੀ ਹੋਏ ਨੇ ਅਤੇ ਅੱਜ ਇਕੱਤਰ ਹੋਏ ਆ ਸਾਬਕਾ ਸਰਪੰਚ ਕੁਲਵਿੰਦਰ ਕੌਰ ਦੇ ਘਰ ਅਤੇ ਸਾਰੀ ਗੱਲਬਾਤ ਇੱਥੇ ਸਨਮਾਨ ਸਮਾਗਮ ਕਰਵਾਇਆ ਗਿਆ ਅਤੇ ਮੁਕਾਮ ਹਾਸਲ ਕਰਿਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਇਹ ਸਾਰੀ ਆਪਣੀ ਅਚੀਵਮੈਂਟ ਦੱਸ ਦਿਓ, ਕਿਵੇਂ ਪ੍ਰਾਪਤ ਕਰੀ ਬਸ।
ਮੇਰਾ ਠੀਕ ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ, ਸਨ ਆਫ ਰਣਜੀਤ ਸਿੰਘ।
ਹਾਂਜੀ ਹਾਂਜੀ।
ਮੈਂ ਮਲਕਪੁਰ ਪਿੰਡ ਦਾ ਰਹਿਣ ਵਾਲਾ ਹੈ ਜੀ।
ਹਾਂਜੀ।
ਮੈਂ ਫਸਟਲੀ ਦੋ ਹਜ਼ਾਰ ਇੱਕੀ 'ਚ ਫੌਜ 'ਚ ਭਰਤੀ ਹੋਇਆ ਸੀਗਾ ਜੀ ਐਜ਼ ਅ ਸਿਪਾਹੀ, ਅਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਫੌਜ ਦੇ ਵਿੱਚ ਵੀ ਬਹੁਤ ਸਾਰੀਆਂ ਓਪਰਚੁਨਿਟੀਜ਼ ਹੁੰਦੀਆਂ ਕਿ ਆਪਾਂ ਅੱਗੇ ਐਗਜ਼ਾਮ ਦੇ ਕੇ ਆਫੀਸਰ ਲੈਵਲ 'ਤੇ ਵੀ ਜਾ ਸਕਦੇ ਹਾਂ।
ਅੱਛਾ ਜੀ। ਹਾਂਜੀ। ਅੱਛਾ ਜੀ।
ਅਤੇ ਫਿਰ ਮੈਂ ਆਪਣਾ ਐਗਜ਼ਾਮ ਲਈ ਟਰਾਈ ਕੀਤਾ, ਏ ਸੀ ਸੀ ਐਗਜ਼ਾਮ ਦਿੱਤਾ।
ਅੱਛਾ ਜੀ।
ਮੈਂ ਦੋ ਵਾਰ ਪਹਿਲਾਂ ਐਗਜ਼ਾਮ 'ਚ ਫੇਲੀਅਰ ਵੀ ਫੇਸ ਕੀਤਾ, ਪਰ ਮੈਂ ਆਪਣੇ ਆਪ ਨੂੰ ਇੰਪਰੂਵ ਕੀਤਾ।
ਅੱਛਾ।
ਇੰਗਲਿਸ਼ ਕਮਿਊਨੀਕੇਸ਼ਨ ਸਕਿੱਲ ਜਿਵੇਂ ਬਹੁਤ ਇੰਪੋਰਟੈਂਟ ਹੈ ਐਸ ਐਸ ਬੀ ਇੰਟਰਵਿਊ ਲਈ, ਮੈਂ ਉਸ ਵਾਸਤੇ ਵੀ ਕੋਚਿੰਗ ਲਿੱਤੀ ਹੈ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਫਿਰ ਮੈਂ ਕਾਫੀ ਟਰਾਈ ਕਰਨ ਤੋਂ ਬਾਅਦ, ਡੇਢ ਸਾਲ ਦੀ ਮਿਹਨਤ ਤੋਂ ਬਾਅਦ ਆਪਣਾ S S B interview clear ਕੀਤਾ, ਅਤੇ ਬਾਅਦ 'ਚ ਮੇਰਾ ਮੈਡੀਕਲ ਕਲੀਅਰ ਹੋਣ ਤੋਂ ਬਾਅਦ ਫਾਈਨਲੀ ਮੇਰਾ ਮੈਰਿਟ ਲਿਸਟ ਵਿੱਚ ਨਾਮ ਆਇਆ, ਅਤੇ ਜਿਸ ਤੋਂ ਬਾਅਦ ਮੈਨੂੰ ਜੁਆਇਨਿੰਗ ਲੈਟਰ ਪ੍ਰਾਪਤ ਹੋਇਆ।
ਹੂੰ।
ਅਤੇ ਇਹ ਅਚੀਵਮੈਂਟ ਸਿਰਫ ਮੇਰੀ ਨਹੀਂ ਹੈ, ਇਹ ਪੂਰੇ ਪਿੰਡ ਦੀ ਅਤੇ ਮੇਰੇ ਸਾਥੀਆਂ ਦੀ ਹੈ, ਕਿਉਂਕਿ ਇਸ ਵਿੱਚ ਸਿਰਫ ਇੱਕ ਬੰਦੇ ਦਾ ਹੱਥ ਨਹੀਂ ਹੁੰਦਾ ਜਦੋਂ ਕੋਈ ਬੰਦਾ ਸਕਸੈਸ ਹੁੰਦਾ ਹੈ। ਇਸ ਵਿੱਚ ਸਾਰਿਆਂ ਦੇ ਕਲੈਕਟਿਵ ਐਫਰਟਸ ਹੁੰਦੇ ਹੈ, ਜਿਵੇਂ ਕਿ ਜਿਹੜੇ ਮੇਰੇ ਨਾਲ ਬੰਦੇ ਕੰਮ ਕਰਦੇ ਸੀਗੇ, ਮੇਰੇ ਪੇਰੈਂਟਸ, ਮੇਰੇ ਮੈਂਟਰ, ਸਾਰਿਆਂ ਦੀ ਬਲੈਸਿੰਗਸ। ਅਤੇ ਇਹ ਮੈਂ ਆਪਣਾ ਜਿਹੜੀ ਜਿੱਤ ਦਾ ਜਿਹੜਾ ਮੇਨ ਮਤਲਬ ਅਵਸਰ ਹੈ, ਇਹ ਆਪਣੇ ਪੇਰੈਂਟਸ ਨੂੰ ਅਤੇ ਆਪਣੇ ਸਾਥੀਆਂ ਨੂੰ ਦੇਣਾ ਚਾਹੁੰਦਾ ਹੈ, ਕਿਉਂਕਿ ਉਹਨਾਂ ਨੇ ਵੀ ਮੇਰਾ ਕੰਮ ਸਾਂਭਿਆ ਹੈ। ਸਤਿ ਸ਼੍ਰੀ ਅਕਾਲ ਜੀ।
ਨੌਜਵਾਨਾਂ ਨੂੰ ਕਿਆ ਨਸੀਹਤ ਦੇਣਾ ਚਾਹੋਗੇ ਹੋਰਾਂ ਨੂੰ?
ਨੌਜਵਾਨਾਂ ਵੀ ਮੇਰਾ ਇਹੀ ਕਹਿਣਾ ਹੈ ਕਿ ਕੋਈ ਵੀ ਕੰਮ ਆਪਾਂ ਕਰਦੇ ਹਾਂ, ਉਹਨੂੰ ਬਹੁਤ ਹੀ ਮਿਹਨਤ ਨਾਲ ਕਰਨਾ ਚਾਹੀਦਾ, ਸ਼ਿੱਦਤ ਨਾਲ। ਆਪਾਂ ਕੀ ਕਰਦੇ ਆ, ਕਈ ਵਾਰ ਗਿਵ ਅਪ ਕਰ ਦਿੰਦੇ ਆ। ਜਿਹੜੀ ਨੈਵਰ ਗਿਵ ਅਪ ਸਪਿਰਿਟ ਹੈ ਨਾ ਜੀ, ਉਹੀ ਕਿਸੇ ਵੀ ਕੰਮ 'ਚ ਆਪਾਂ ਨੂੰ ਸਕਸੈਸ ਹਾਸਿਲ ਕਰਵਾਉਂਦੀ ਹੈ, ਕਿਉਂਕਿ ਹਰੇਕ ਚੀਜ਼ 'ਚ ਕਦੇ ਨਾ ਕਦੇ ਫੇਲੀਅਰ ਫੇਸ ਕਰਨੇ ਪੈਂਦੇ ਹੈ। ਜੇ ਆਪਾਂ ਰੈਗੂਲਰ ਕਰਦੇ ਰਵਾਂਗੇ, ਸਕਸੈਸ ਲਈ ਅਚੀਵਮੈਂਟ ਕਰਨ ਵਾਸਤੇ ਹਾਰਡ ਵਰਕ ਕਰਦੇ ਰਵਾਂਗੇ, ਤਾਂ ਇੱਕ ਨਾ ਇੱਕ ਦਿਨ ਜ਼ਰੂਰ ਇਹ ਜਾਵੇਗਾ ਕਿ ਜੋ ਅਸੀਂ ਚਾਹੁੰਦੇ ਹਾਂ ਉਹ ਚੀਜ਼ ਅਚੀਵ ਕਰ ਲਵਾਂਗੇ।
ਠੀਕ। ਕਿਵੇਂ ਦੇਖਦੇ ਪੁੱਤਰ ਦੀ ਅਚੀਵਮੈਂਟ ਨੂੰ ਜੀ?
ਮੈਨੂੰ ਪਤਾ ਲੱਗਿਆ ਜਦੋਂ ਮੈਂ ਬਹੁਤ ਖੁਸ਼ ਹੋਇਆ।
ਅੱਛਾ ਜੀ।
ਅਤੇ ਇਸਨੇ ਇਹਨੇ ਬਹੁਤ ਸਖਤ ਮਿਹਨਤ ਕਰੀ ਅਤੇ ਆਰਮੀ ਵਾਲਿਆਂ ਨੇ ਵੀ ਕਾਫੀ ਇਹਦਾ ਸਾਥ ਦਿੱਤਾ ਪੜ੍ਹਾਈ ਦੇ ਵਿੱਚ।
ਅੱਛਾ ਜੀ। ਹੂੰ ਹੂੰ।
ਅਤੇ ਇਸ ਤਰ੍ਹਾਂ ਦੀ ਮਿਹਨਤ ਮਤਲਬ ਕਿ ਕਾਫੀ ਮੁਸ਼ਕਿਲ ਆ, ਨੋਰਮਲ ਬੰਦਾ ਨਹੀਂ ਕਰ
ਤੁਹਾਨੂੰ ਲੱਗਦਾ ਸੀ ਕਿ ਮੇਰਾ ਪੁੱਤਰ ਲੈਫਟੀਨੈਂਟ ਬਣ ਜਾਊਗਾ, ਕਿਉਂਕਿ ਬਹੁਤ ਵੱਡਾ ਪੋਸਟ ਆ?
ਇਹ ਤੇ ਮਿਹਨਤ ਤੋਂ ਦੇਖ ਕੇ ਤਾਂ ਲੱਗ ਰਿਹਾ ਤਾ ਕਿ ਇਸ ਤਰ੍ਹਾਂ ਦੀ ਮਿਹਨਤ ਕੋਈ ਨਹੀਂ ਤਾਂ ਕਰ ਰਿਹਾ।
ਅੱਛਾ ਜੀ।
ਹਾਂ, ਮਤਲਬ ਕਿ ਇਹਨਾਂ ਤਨ ਮਨ ਧਨ ਪੂਰਾ ਲਗਾ ਦਿੱਤਾ।
ਅਤੇ ਠੀਕ ਹੈ ਜੀ। ਹੋਰ ਕਿਆ ਸੁਨੇਹਾ?
ਕਦੇ ਪੈਸੇ ਦਾ ਨਹੀਂ ਦੇਖਿਆ ਅਤੇ ਨੀਂਦ ਤਾਂ ਤਿਆਗ ਦਿੱਤੀ ਤੀ, ਦੋ ਜਾਂ ਤਿੰਨ ਘੰਟੇ ਸੌਂਦਾ ਤਾ ਸਿਰਫ।
ਹੂੰ। ਅੱਛਾ ਜੀ, ਇੰਨੀ ਪੜ੍ਹਾਈ।
ਹਾਂ ਹਾਂ ਬਿਲਕੁਲ, ਦਿਨ ਰਾਤ ਦਿਨ ਰਾਤ ਇੱਕ ਕਰਤੀ, ਦਿਨ ਵਿੱਚ ਵੀ ਪੜ੍ਹਨਾ, ਰਾਤ ਨੂੰ ਵੀ ਪੜ੍ਹਨਾ।
ਅੱਛਾ। ਅਤੇ ਹੋਰ ਕੋਈ ਮੈਸੇਜ ਦੇਣਾ ਚਾਹੋਗੇ ਸਮਾਜ ਨੂੰ?
ਬਸ ਸਮਾਜ ਨੂੰ ਤਾਂ ਮੈਸੇਜ ਹੈ ਕਿ ਅਗਰ ਕੋਈ ਵੀ ਪਹੁੰਚਣਾ ਚਾਹੀਦਾ, ਪਹੁੰਚਣਾ ਕਿਤੇ ਵੀ, ਮਤਲਬ ਕਿ ਅਫਸਰ ਬਣਨਾ ਚਾਹੁੰਦਾ ਤਾਂ ਅਥਾਹ ਮਿਹਨਤ ਦੇ ਨਾਲ ਹੀ ਬਣ ਸਕਦਾ, ਹੋਰ ਕੋਈ ਵੀ ਰਸਤਾ ਨਹੀਂ ਹੈਗਾ।
ਅੱਛਾ ਜੀ। ਠੀਕ ਹੈ।
ਕਿ ਮਿਹਨਤ ਤਾਂ ਸਾਰੇ ਹੀ ਕਰਦੇ ਆ, ਲੇਕਿਨ ਕਾਮਯਾਬੀ ਬਹੁਤ ਹੀ ਘੱਟ ਆ, ਇੱਕ ਪਰਸੈਂਟ ਤੋਂ ਵੀ ਘੱਟ ਆ ਕਾਮਯਾਬੀ।
ਹੂੰ। ਹੂੰ। ਠੀਕ ਹੈ ਜੀ।
ਅਤੇ ਇੰਨਾ ਮਤਲਬ ਕਿ ਮਿਹਨਤ ਕਰਨੀ ਕਾਫੀ ਜ਼ਿਆਦਾ ਮੁਸ਼ਕਿਲ ਹੁੰਦੀ ਹੈ।
ਠੀਕ ਹੈ ਜੀ।
ਇਹ ਕਿਵੇਂ ਦੇਖਦੇ ਭਾਜੀ ਇਹਨਾਂ ਦੀ ਇਹ ਲੜਕੇ ਦੀ ਅਚੀਵਮੈਂਟ ਨੂੰ?
ਅਰਸ਼ ਅਰਸ਼ ਨਾਲ ਜਿਹੜਾ ਬਾਤ ਆ ਸਾਡਾ, ਉਹ ਦੋ ਹਜ਼ਾਰ ਉੱਨੀ ਚ ਜਦੋਂ ਮੈਡਮ ਸਰਪੰਚ ਬਣੀ ਸੀ, ਉਦੋਂ ਪਿਆ ਤਾ ਜੀ ਇਹਨਾਂ ਨਾਲ, ਮੁੰਡਿਆਂ ਨਾਲ, ਸਾਰਿਆਂ ਨਾਲ, ਪਿੰਡ ਦਿਆਂ ਨਾਲ ਬਹੁਤ ਜ਼ਿਆਦਾ ਨੇੜੇ ਤੋਂ।
ਅੱਛਾ ਜੀ। ਹੂੰ। ਅੱਛਾ ਜੀ। ਅੱਛਾ ਜੀ।
ਇਹ ਸ਼ੁਰੂ ਤੋਂ ਹੀ ਬਹੁਤ ਮਿਹਨਤੀ ਤੇ।
ਹੂੰ ਹੂੰ। ਅੱਛਾ ਜੀ।
ਤੁਸੀਂ ਇੱਕ ਪਿੰਡ 'ਚ ਪਾਰਕ ਸਾਡੀ ਪੰਚਾਇਤ ਦੇ ਪਿਛਲੀ ਨੇ ਬਣਾਇਆ, ਫੌਜੀ ਪਾਰਕ ਹੈ।
ਅੱਛਾ ਜੀ।
ਉਹਦੇ ਵਿੱਚ ਉਹ ਜਿੰਨੀ ਵੀ ਮਿਹਨਤ ਤੀ, ਇਹ ਚਾਰ ਮੁੰਡੇ ਉਦੋਂ ਫੌਜ 'ਚ ਭਰਤੀ ਹੋਏ ਤੇ ਜੀ ਸਾਡੇ।
ਅੱਛਾ ਜੀ।
ਉਹ ਇਹਨਾਂ ਦੇ ਮਤਲਬ ਫੌਜ 'ਚ ਭਰਤੀ ਹੋਣ ਤੋਂ ਬਾਅਦ ਹੀ, ਕਿਉਂਕਿ ਇਹਨਾਂ ਨੇ ਉੱਥੇ ਬਹੁਤ ਮਿਹਨਤ ਕਰੀ ਤੀ ਮੁੰਡਿਆਂ ਨੇ।
ਹੂੰ। ਹੂੰ।
ਇਹ ਸਾਡੇ ਪਿੰਡ ਦਾ ਮਤਲਬ ਇੱਕ ਮੁੰਡਿਆਂ ਦਾ ਪੂਰਾ ਗਰੁੱਪ ਤਾਂ, ਇਹ ਸਾਰੇ ਖੜ੍ਹੇ ਮੁੰਡੇ ਇੱਥੇ, ਬੱਬੂ, ਗੋਗੀ, ਸਾਡੇ ਕੋਚ ਸਾਹਿਬ ਹੁੰਦੇ ਤੇ ਸੁੱਖਾ, ਗੀਤੀ ਹੈ ਨਾ, ਮੁੰਡੇ ਹੋਰ ਦੀਪ ਦੂਪ ਵਗੈਰਾ ਪਿੰਡ ਦੇ, ਹਰਸ਼, ਮਨੀ ਹੁਣੀ ਅਤੇ ਜਿੰਨੇ ਵੀ ਮੁੰਡੇ ਤੇ ਉਹ ਸਾਰੀ ਇਹਨਾਂ ਦੀ ਮਿਹਨਤ ਤੀ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਦੋਂ ਹੀ ਇਹਨਾਂ ਤੋਂ ਪਤਾ ਲੱਗਦਾ ਤਾ ਵੀ ਇਹ ਸਾਰੇ ਕੁਛ ਨਾ ਕੁਛ ਅਚੀਵ ਕਰਨਗੇ ਜ਼ਿੰਦਗੀ 'ਚ। ਸੋ ਜਦੋਂ ਇਹਦੀ ਅਚੀਵਮੈਂਟ ਆਈ, ਇਹਨੇ ਮਤਲਬ ਅਚੀਵ ਕੀਤਾ, ਇਹ ਬਣਿਆ ਹੈ ਨਾ ਸਿਪਾਹੀ ਭਰਤੀ ਹੋ ਕੇ ਅੱਜ ਲੈਫਟੀਨੈਂਟ ਬਣਿਆ।
ਹਾਂਜੀ। ਹਾਂਜੀ ਹਾਂਜੀ।
ਇਹਦੇ ਲਈ ਸਾਡੇ ਪੂਰੇ ਪਿੰਡ ਨੂੰ ਅਤੇ ਈਵਨ ਕਿ ਪੂਰੇ ਇਲਾਕੇ ਨੂੰ ਮਾਣ ਹੈ ਜੀ ਇਸ ਚੀਜ਼ 'ਤੇ, ਕਿਉਂਕਿ ਜਿਹੜੇ ਸਾਡੇ ਬੱਚੇ ਆ ਉਹ ਅੱਜ ਦੇ ਟਾਈਮ ਦੇ ਵਿੱਚ, ਮੈਂ ਖਾਸ ਕਰਕੇ ਕਹਿੰਦਾ ਵੀ ਮੇਰੇ ਪਿੰਡ ਮਲਕਪੁਰ ਦੇ ਬੱਚੇ ਜਿੰਨੇ ਵੀ ਹੈਗੇ ਆ, ਠੀਕ ਆ, ਸਾਰੇ ਨਸ਼ਿਆਂ ਤੋਂ ਮੁਕਤ ਹੈ ਜੀ।
ਹਾਂਜੀ ਹਾਂਜੀ।
ਸਾਡੇ ਨਵੇਂ ਮੁੰਡੇ ਜਿੰਨੇ ਵੀ ਹੈਗੇ ਆ, ਮਤਲਬ ਬਹੁਤ ਜ਼ਿਆਦਾ ਘੱਟ ਕੋਈ ਬੰਦਾ ਹੈਗਾ ਜਿਹੜਾ ਇਨ ਇਹ ਇਸ ਪ੍ਰੋਪਰ ਇਸ ਪਾਸੇ ਨੂੰ ਗਿਆ ਹੈ, ਠੀਕ ਹੈ ਜੀ।
ਅੱਛਾ ਜੀ।
ਨਹੀਂ ਤਾਂ ਮਤਲਬ ਅੱਜ ਖੁਸ਼ੀ ਹੁੰਦੀ ਆ ਆਪਣੀ ਕਰੀ ਵੀ ਮਿਹਨਤ, ਪਿਛਲੀ ਪੰਚਾਇਤ ਦੀ, ਸਰਪੰਚ ਸਾਹਿਬਾਂ ਦੀ, ਪੰਚਾਂ ਦੀ ਕਰੀ ਵੀ ਮਿਹਨਤ ਹੈ, ਜਿਹਨੂੰ ਅੱਜ ਫਲ ਮਿਲਿਆ ਜੀ।
ਠੀਕ ਹੈ, ਠੀਕ ਹੈ ਜੀ।
ਧੰਨਵਾਦ।
ਸਰਪੰਚ ਕੁਲਵਿੰਦਰ ਕੌਰ ਜੀ, ਕਿਆ ਕਹਿਣਾ ਚਾਹੋਗੇ ਜੀ?
ਸਾਬਕਾ ਸਰਪੰਚ।
ਸੌਰੀ, ਸਾਬਕਾ ਸਰਪੰਚ ਕੁਲਵਿੰਦਰ ਕੌਰ ਜੀ ਨੂੰ ਮੈਂ ਗੱਲਬਾਤ ਕਰਦੇ ਹਾਂ। ਕਿ ਇਹ ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਇਹ ਸਾਡੇ ਵਾਸਤੇ ਬੜੇ ਮਾਣ ਵਾਲੀ ਗੱਲ ਆ ਕਿ ਸਾਡੇ ਪਿੰਡ ਦਾ ਮੁੰਡਾ, ਜੋ ਬੇਟਾ ਹੈ ਸਾਡਾ, ਉਹ ਫੌਜ ਵਿੱਚ ਇੰਨੀ ਬੜੀ ਉਹਨਾਂ ਨੇ ਮੁਕਾਮ ਹਾਸਿਲ ਕਰਿਆ ਏ।
ਹੂੰ।
ਅਤੇ ਮੋਸਟਲੀ ਨਹੀਂ ਅਸੀਂ ਦੇਖਦੇ ਹਾਂ ਕਿ ਜਿੱਥੇ ਤੱਕ ਬੱਚੇ ਜਾਂਦੇ ਆ, ਉਹ ਮੋਸਟਲੀ ਉੱਥੇ ਤੱਕ ਹੀ ਰਹਿ ਜਾਂਦੇ ਆ।
ਹੂੰ।
ਬਟ ਇੰਨੀ ਬੜੀ ਓਪਰਚੁਨਿਟੀ ਜਿਹੜੀ ਇਹਨਾਂ ਨੂੰ ਮਿਲੀ ਦੀ ਅਤੇ ਇਹਨਾਂ ਨੇ ਫਿਰ ਉਹ ਅਚੀਵ ਵੀ ਕਰਿਆ। ਉਹ ਇੰਨੀ ਜ਼ਿਆਦਾ ਮਿਹਨਤ ਕਰਨੇ ਦੇ ਬਾਵਜੂਦ ਕਰ ਮਿਹਨਤ ਕਰਕੇ ਫਿਰ ਇਹਨਾਂ ਨੇ ਲੈਫਟੀਨੈਂਟ ਭਰਤੀ ਹੋਏ, ਤਾਂ ਸਾਡੇ ਪਿੰਡ ਵਾਸਤੇ, ਸਾਡੇ ਇਲਾਕੇ ਵਾਸਤੇ, ਇਹਨਾਂ ਦੇ ਪੇਰੈਂਟਸ ਵਾਸਤੇ ਬੜੀ ਮਾਣ ਵਾਲੀ ਗੱਲ ਆ। ਸਾਡੇ ਵਾਸਤੇ ਇਹ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜਦ ਸਾਡੇ ਬੱਚੇ ਸਾਡੇ ਸਾਹਮਣੇ ਉੱਚੇ ਉੱਚੇ ਅਹੁਦੇ ਪ੍ਰਾਪਤ ਕਰਦੇ ਆ ਜੀ।
ਅੱਛਾ, ਠੀਕ ਹੈ ਜੀ। ਉਹਨਾਂ ਦੇ ਰਜਿੰਦਰ ਸਿੰਘ ਨੇ ਗੱਲਬਾਤ ਕਰਦੇ। ਅ, ਭਾਜੀ, ਕਿਵੇਂ ਦੇਖਦੇ ਆ ਬੱਚੇ ਦੀ ਇਹ ਨੌਜਵਾਨ ਦੀ ਅਚੀਵਮੈਂਟ ਨੂੰ?
ਦੇਖੋ ਜੀ, ਮੇਰਾ ਛੋਟਾ ਬ੍ਰਦਰ ਹੈ, ਮੇਰਾ ਕਜ਼ਨ ਬ੍ਰਦਰ ਹੈ, ਮੇਰੇ ਰੀਅਲ ਚਾਚਾ ਜੀ ਦਾ ਬੇਟਾ ਹੈ।
ਅੱਛਾ ਜੀ। ਅੱਛਾ ਜੀ।
ਸਾਨੂੰ ਬੜੀ ਫਕਰ ਵਾਲੀ ਗੱਲ ਹੈ, ਵੈਸੇ ਬਚਪਨ ਤੋਂ ਇਹਨੂੰ ਦੇਖਦਾ ਸੀ ਵੀ ਇਹ ਕੁਛ ਨਾ ਕੁਛ ਬਣੇਗਾ।
ਅੱਛਾ ਜੀ। ਅੱਛਾ ਜੀ।
ਜਿਹੜਾ ਇਹਦਾ ਸੰਘਰਸ਼ ਸੀਗਾ ਜ਼ਿੰਦਗੀ ਦਾ, ਬਹੁਤ ਬਹੁਤ ਉਮੀਦ ਸੀਗੀ ਔਰ ਮੈਨੂੰ ਅੱਗੇ ਵੀ ਉਮੀਦ ਹੈ ਕਿ ਇਹ ਹੋਰ ਵੀ ਉੱਪਰ ਜਾਏਗਾ।
ਯਾਨੀ ਤੁਹਾਨੂੰ ਆਸ ਤੇ ਵੀ ਕੋਈ ਤਕੜਾ ਅਫਸਰ ਬਣੂ ਹੈ। ਅੱਛਾ ਜੀ। ਹੂੰ। ਅੱਛਾ ਜੀ।
ਠੀਕ ਹੈ, ਇਹਦਾ ਬਚਪਨ ਤੋਂ ਜਿਹੜੀ ਸੋਚ ਸੀਗੀ, ਅਲੱਗ ਜਿਹਾ ਸੀਗਾ, ਸਾਡੀ ਫੈਮਿਲੀ ਦੇ ਵਿੱਚੋਂ ਅਲੱਗ ਜਿਹਾ ਸੀਗਾ।
ਅੱਛਾ ਜੀ।
ਮੈਂ ਸੋਚਦਾ ਹੁੰਦਾ ਸੀ ਕਈ ਵਾਰ ਵੀ ਇਹ ਸਾਡਾ ਨਾਮ ਚਮਕਾਏਗਾ।
ਅੱਛਾ ਜੀ। ਅੱਛਾ ਜੀ।
ਬੜੀ ਮਾਣ ਵਾਲੀ ਗੱਲ ਹੈ।
ਹੋਰ ਸਮਾ ਅੱਛਾ ਜੀ।
ਠੀਕ ਹੈ, ਇੱਕ ਕਹਿਣਾ ਸੌਖਾ ਅਤੇ ਮਤਲਬ ਬੜਾ ਸਟਰਗਲ ਹੈ ਇਹਦਾ।
ਹੂੰ। ਅੱਛਾ ਜੀ।
ਥੋੜ੍ਹੇ ਟਾਈਮ ਦੇ ਵਿੱਚ ਇਹਨੇ ਜੋ ਲੈਫਟੀਨੈਂਟ ਬਣੇ ਹੈ ਅਤੇ ਬੜਾ ਮਾਣ ਵਾਲੀ ਗੱਲ ਹੈ ਯਾਰ, ਇਸ ਤੋਂ ਉੱਪਰ ਮੈਂ ਕੁਛ ਨਹੀਂ ਕਹਿ ਸਕਦਾ, ਮੈਨੂੰ ਫਕਰ ਹੈ ਇਹਦੇ 'ਤੇ।
ਹੂੰ ਹੂੰ। ਬਿਲਕੁਲ ਜੀ। ਬਿਲਕੁਲ। ਅੱਛਾ ਜੀ। ਅੱਛਾ ਜੀ। ਹੋਰ ਸਮਾਜ ਨੂੰ ਮੈਸੇਜ ਕੋਈ ਹੋਰ?
ਛੋਟਾ ਭਰਾ ਹੈ ਮੇਰਾ। ਮੈਸੇਜ ਤਾਂ ਮੈਂ ਇਹੀ ਦਊਂਗਾ ਕਿ ਜਿਵੇਂ ਮੇਰੇ ਛੋਟੇ ਬ੍ਰਦਰ ਨੇ ਇਸ ਤਰ੍ਹਾਂ ਕੀਤਾ ਹੈ ਨਾ, ਅਤੇ ਇੱਕ ਤਾਂ ਨਸ਼ਿਆਂ ਤੋਂ ਦੂਰ ਹੈ ਸ਼ੁਰੂ ਤੋਂ।
ਹੂੰ। ਅੱਛਾ ਜੀ।
ਠੀਕ ਹੈ, ਇਹਦੀ ਪ੍ਰੇਰਨਾ ਹੋਰ ਵੀ ਸੀਗੀ ਅੱਗੇ, ਮੇਰਾ ਬੇਟਾ ਵੀ ਹੈ।
ਅੱਛਾ ਜੀ।
ਬੇਟਾ ਮਤਲਬ ਹੈਗਾ ਮਤਲਬ ਲਗਭਗ ਇਹਦੇ ਹਾਣ ਦਾ ਹੀ ਹੈ।
ਹੂੰ। ਅੱਛਾ ਜੀ।
ਅਤੇ ਫਿਰ ਵੀ ਚਾਚਾ ਭਤੀਜਾ, ਪਰ ਫਿਰ ਵੀ ਇਹਨਾਂ ਉਹਨੂੰ ਸ਼ਿਕਸ਼ਾ ਹੀ ਦਿੱਤੀ ਜਦੋਂ ਵੀ ਦਿੱਤੀ ਸ਼ਿਕਸ਼ਾ ਵੀ ਯਾਰ ਐਵੇਂ ਕਰਨਾ, ਆਹ ਲਾਈਨ ਫੜਨੀ ਹੈ।
ਹੂੰ ਹੂੰ ਹੂੰ।